ਸੱਤਰ ਸਾਲ ਦਾ ਫੈਮਿਲੀ। ਸਰਦਾਰ ਤੇਜਾ ਸਿੰਘ ਸਮੁੰਦਰੀ ਜੀ, ਜਿਹੜੇ ਸੁਤੰਤਰਤਾ ਸੈਨਾਨੀ ਸੀ, ਜਿਨ੍ਹਾਂ ਦੇ ਨਾਂ ਤੇ ਹਰਮੰਦਰ ਸਾਹਿਬ ਵਿੱਚ ਕੇਵਲ ਗੁਰੂ ਸਾਹਿਬ ਤੋਂ ਬਾਅਦ ਇੱਕ ਹਾਲ ਹੈ ਜਿਹਦਾ ਨਾਂ ਸਮੁੰਦਰੀ ਹਾਲ ਹੈ। ਇਸੇ ਤਰ੍ਹਾਂ ਉਹਨਾਂ ਦੇ ਪਿਤਾ ਜੀ ਸਰਦਾਰ ਬਿਸ਼ਨ ਸਿੰਘ ਸਮੁੰਦਰ ਜੀ ਸਮੁੰਦਰੀ ਜੀ, ਉਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਹੈ ਉਹ ਅੰਮ੍ਰਿਤਸਰ ਨੂੰ ਭੇਟ ਕੀਤੀ, ਬਣਾਈ, ਫਾਊਂਡਰ ਵਾਈਸ ਚਾਂਸਲਰ ਸੀਗੇ। ਉਹਨਾਂ ਦੇ ਮਾਤਾ ਜੀ ਇਹ ਜਿਹੜਾ ਸਰਕਾਰੀ ਮਹਿਲਾ ਕਾਲਜ ਹੈ, ਜਿਹਨੂੰ ਗਵਰਨਮੈਂਟ ਕਾਲਜ ਫਾਰ ਵੂਮਨ ਕਹਿੰਦੇ ਆ ਅਸੀਂ, ਉਹਦੇ ਪ੍ਰਿੰਸੀਪਲ ਸੀ। ਔਰ ਤਰਨਜੀਤ ਸਿੰਘ ਸੰਧੂ ਜੀ ਨੇ ਇੱਥੋਂ ਹੀ ਸੇਂਟ ਫਰਾਂਸਿਸ ਸਕੂਲ ਤੋਂ ਆਪਣੀ ਸਿੱਖਿਆ ਲੈ ਕੇ ਉਸ ਤੋਂ ਬਾਅਦ ਇੰਡੀਅਨ ਫੋਰਨ ਸਰਵਿਸਿਜ਼ ਦਾ ਇਮਤਿਹਾਨ ਪਾਸ ਕੀਤਾ ਔਰ ਸਾਰੇ ਦੇਸ਼ ਦੀ ਸੇਵਾ ਇਸ ਅੰਮ੍ਰਿਤਸਰ ਦੇ ਮਹਾਨ ਸਪੂਤ ਤਰਨਜੀਤ ਸਿੰਘ ਸੰਧੂ ਨੇ ਕੀਤੀ, ਜਿਹਦੇ ਰਸ਼ੀਆ, ਯੂ ਐਸ ਐਸ ਆਰ, ਉਸ ਤੋਂ ਬਾਅਦ ਯੂਕਰੇਨ ਔਰ ਜਿਹੜਾ ਸਭ ਤੋਂ ਸ਼ਕਤੀਸ਼ਾਲੀ ਰਾਸ਼ਟਰ ਸੀ ਅਮਰੀਕਾ, ਉਹਦੀ ਲਗਭਗ ਚਾਰ ਸਾਲ ਤੱਕ ਅੰਬੈਸਡਰ ਦੇ ਤੌਰ ਤੇ ਸੇਵਾ ਕੀਤੀ। ਔਰ ਅਮਰੀਕਾ ਨਾਲ ਅੱਜ ਜਿਹੜੇ ਸੁਧਰੇ ਸੰਬੰਧ ਨੇ, ਅੱਜ ਤੁਸੀਂ ਦੇਖੋ ਅਮਰੀਕਾ ਦੇ ਗਲੀਆਂ ਦੇ ਵਿੱਚ, ਬਾਜ਼ਾਰਾਂ ਵਿੱਚ ਮੋਦੀ ਮੋਦੀ ਹੋ ਰਿਹਾ ਹੈ, ਚਾਹੇ ਉਹ ਟਰੰਪ ਪ੍ਰੈਜ਼ੀਡੈਂਟ ਹੋਣ, ਚਾਹੇ ਬਾਈਡਨ ਪ੍ਰੈਜ਼ੀਡੈਂਟ ਹੋਣ, ਪਰ ਮੋਦੀ ਜੀ ਦਾ ਸਵਾਗਤ ਐ ਹੁੰਦਾ ਹੈ ਜਿਸ ਤਰ੍ਹਾਂ ਕੋਈ ਦੁਨੀਆ ਦੇ ਸਭ ਤੋਂ ਬਿਹਤਰੀਨ ਨੇਤਾ ਦਾ ਹੁੰਦਾ। ਔਰ ਦੁਨੀਆ ਦੇ ਬਿਹਤਰੀਨ ਨੇਤਾ ਤੇ ਮੋਦੀ ਜੀ ਹੈਗੇ ਹੀ ਨੇ। ਦੋ ਵਾਰੀ ਸਰਵੇ ਆਏ ਨੇ, ਉਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਘੋਸ਼ਿਤ ਹੋਏ ਨੇ। ਸੋ ਉਹ ਪੰਜਾਬ ਦਾ ਸਪੂਤ, ਭਾਰਤ ਮਾਂ ਦਾ ਸਪੂਤ, ਅੰਮ੍ਰਿਤਸਰ ਦਾ ਸਪੂਤ ਤਰਨਜੀਤ ਸਿੰਘ ਸੰਧੂ ਹੈ। ਦੂਜੇ ਪਾਸੇ ਗੁਰਜੀਤ ਸਿੰਘ ਔਜਲਾ ਨੇ, ਤੁਸੀਂ ਦੇਖਿਆ ਹੀ ਹੈ ਕਹਾਂਗਾ ਤੇ ਕੋਈ ਅੱਠਵੀਂ ਹੈ ਤੇ ਕੋਈ ਦਸਵੀਂ ਹੈ। ਤੇ ਸੰਧੂ ਸਾਹਿਬ ਇੰਨੇ ਹਾਈਲੀ ਕੁਆਲੀਫਾਈਡ ਨੇ, ਵਿਦੇਸ਼ਾਂ ਵਿੱਚ ਵੀ ਸੰਧੂ ਸਾਹਿਬ ਦਾ ਸੰਬੰਧ ਨੇ ਔਰ ਹਰ ਪ੍ਰਧਾਨ ਮੰਤਰੀ ਜੀ ਤੋਂ ਲੈ ਕੇ ਹਰ ਮੰਤਰੀ ਨਾਲ ਸੰਧੂ ਜੀ ਦੇ ਸੰਬੰਧ ਨੇ। ਇਹ ਅਸੀਂ ਜਾਣਦੇ ਹੀ ਹਾਂ ਕਿ ਪ੍ਰਧਾਨ ਮੰਤਰੀ ਤੇ ਨਰਿੰਦਰ ਮੋਦੀ ਜੀ ਬਣ ਗਏ ਨੇ, ਇਹ ਦੀਵਾਰ ਤੇ ਲਿਖਿਆ ਹੈ। ਤੇ ਉਹ ਲੋਕਤੰਤਰ ਦੀ ਅਦਾਲਤ, ਉਹ ਲੋਕਤੰਤਰ ਦਾ ਮੰਦਰ ਜਿਹੜਾ ਪਾਰਲੀਮੈਂਟ, ਉਹਦੇ ਵਿੱਚ ਵਕੀਲ ਉਹ ਭੇਜਣਾ ਚਾਹੀਦਾ ਹੈ ਜਿਹੜਾ ਵਕੀਲ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਤੇ ਯੋਗ ਹੋਏ। ਤੇ ਇਹ ਜਿੰਨੇ ਕੈਂਡੀਡੇਟ ਹੈਗੇ ਨੇ ਉਹਨਾਂ ਦੇ ਸਾਹਮਣੇ ਇਹਨਾਂ ਦੀ ਯੋਗਤਾ ਦੇਖ ਲਓ ਤੇ ਤੁਹਾਨੂੰ ਸਿਫਰ ਮਿਲੇਗੀ ਸੰਧੂ ਸਾਹਿਬ ਦੇ ਸਾਹਮਣੇ। ਸੋ ਭਾਰਤੀ ਜਨਤਾ ਪਾਰਟੀ ਦੀਆਂ ਜੋ ਉਪਲਬਧੀਆਂ ਨੇ ਉਹ ਮੈਂ ਤੁਹਾਨੂੰ ਦੱਸਣ ਲੱਗਾ, ਕਿਉਂਕਿ ਜਿਹੜੀ ਔਜਲਾ ਸਾਹਿਬ ਨੇ ਵੀ ਪੱਤਰ ਕੱਢਿਆ ਇੱਕ, ਬਾਕੀ ਤੇ ਕੱਢ ਹੀ ਕੋਈ ਨਹੀਂ ਸਕੇ, ਝੂਠ ਦੇ ਢਕੋਸਲਾ ਹੈ। ਤੇ ਔਜਲਾ ਸਾਹਿਬ ਨੇ ਪੱਤਰ ਕੱਢਿਆ ਸਿਰਫ ਬੀਜੇਪੀ ਦੀ ਉਪਲਬਧੀਆਂ ਦਾ, ਪ੍ਰਧਾਨ ਮੰਤਰੀ ਜੀ ਦੀ ਉਪਲਬਧੀਆਂ ਦਾ। ਔਜਲਾ ਸਾਹਿਬ, ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਤੁਸੀਂ ਇੱਕ ਉਪਲਬਧੀ ਵੀ ਕਾਂਗਰਸ ਸਰਕਾਰ ਵੱਲੋਂ ਲਿਆਂਦੀ ਅੰਮ੍ਰਿਤਸਰ ਲਈ ਨਹੀਂ ਦੱਸੀ। ਜਲਿਆਂਵਾਲੇ ਬਾਗ ਦੇ ਵਿੱਚ ਵੀਹ ਕਰੋੜ ਰੁਪਇਆ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤਾ ਸੌ ਸਾਲਾਂ ਤੇ। ਤੁਹਾਡੀ ਕਾਂਗਰਸ ਸਰਕਾਰ ਨੇ, ਤੁਸੀਂ ਐਮਪੀ ਸੀਗੇ, ਇੱਕ ਰੁਪਿਆ ਵੀ ਨਹੀਂ ਦਿੱਤਾ। ਦੋ ਸਾਲ ਤੋਂ ਜਿਹੜਾ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਧਾਲੀਵਾਲ ਜੀ ਦੱਸਣ, ਉਹ ਇੱਕੋ ਹੀ ਗੱਲ ਕਰਦੇ ਨੇ, ਮੈਂ ਜ਼ਮੀਨਾਂ ਛੁਡਵਾਈਆਂ। ਉਹਦੇ ਨਾਲ ਆਮ ਆਦਮੀ ਨੂੰ ਕੀ ਫਾਇਦਾ ਹੈ? ਤੁਸੀਂ ਮੰਤਰੀ ਰਹੇ ਦੋ ਸਾਲ, ਇੰਨੀਆਂ ਤੁਹਾਨੂੰ ਗ੍ਰਾਂਟਾਂ ਆਈਆਂ, ਤੁਸੀਂ ਇੱਕ ਰੁਪਿਆ ਵੀ ਨਹੀਂ ਲਿਖਿਆ ਕਿ ਤੁਸੀਂ ਗੁਰੂ ਨੂੰ, ਤੁਸੀਂ ਕਹਿੰਦੇ ਮੈਂ ਕਰਾਂਗਾ, ਕਦੋਂ ਕਰੋਗੇ? ਦੋ ਸਾਲ ਤੇ ਮੰਤਰੀ ਬਣੇ ਹੋ ਗਏ ਤੇ ਉਹਦੇ ਕੁਝ ਨਹੀਂ ਕੀਤਾ ਤੇ ਅੱਗੇ ਕੀ ਕਰੋਗੇ? ਤੇ ਇੱਕ ਪਾਸੇ ਅਨਿਲ ਜੋਸ਼ੀ ਹੈ ਜਿਹੜਾ ਕਿ ਟੋਟਲੀ ਢਕੋਸਲਾ ਹੈ। ਜੇ ਉਹ ਕਹਿ ਆਪ ਕਦੀ ਕੋਈ ਵਿਕਾਸ ਪੁਰਸ਼ ਕਹਿੰਦਾ ਆਪਣੇ ਆਪ ਨੂੰ? ਵਿਕਾਸ ਪੁਰਸ਼ ਤੇ ਜਨਤਾ ਕਹਿੰਦੀ ਹੈ, ਤੇ ਜਨਤਾ ਨੇ ਤੇ ਜਵਾਬ ਦੇ ਦਿੱਤਾ ਕਿ ਪਹਿਲੇ ਇੱਕ ਨਵੇਂ ਕੈਂਡੀਡੇਟ ਸੁਨੀਲ ਦੱਤੀ ਜੀ ਤੋਂ, ਜਿਹੜੇ ਕਿ ਵੈਸਟ ਹਲਕੇ ਤੋਂ ਆਏ ਸੀ, ਨਾਰਥ ਵਿੱਚ ਅਠਾਰਾਂ ਹਜ਼ਾਰ ਵੋਟ ਤੋਂ ਹਾਰ ਗਏ ਅਨਿਲ ਜੋਸ਼ੀ ਜੀ। ਉਸ ਤੋਂ ਬਾਅਦ ਜਿਹੜੇ ਦੂਸਰੀ ਵਾਰੀ ਫੇਰ ਚੁਣਾਵ ਲੜਿਆ ਤੇ ਕੁੰਵਰ ਵਿਜੇ ਪ੍ਰਤਾਪ ਜਿਹੜੇ ਕੈਂਡੀਡੇਟ ਸੀਗੇ, ਉਹਨਾਂ ਕੋਲੋਂ ਤੀਹ ਹਜ਼ਾਰ ਤੋਂ ਵੱਧ ਵੋਟਾਂ ਤੋਂ ਹਾਰ ਗਏ। ਤੇ ਮੈਂ ਤਾਂ ਸਮਝਣਾ ਜੋਸ਼ੀ ਜੀ, ਇਸ ਤੋਂ ਵੱਡਾ ਜਵਾਬ ਤੁਹਾਨੂੰ ਕੀ ਚਾਹੀਦਾ ਹੈ? ਤੁਸੀਂ ਖੁਦ ਹੀ ਲਿਖੀ ਜਾਂਦੇ ਹੋ ਵਿਕਾਸ ਪੁਰਸ਼, ਦੁਨੀਆ ਨੇ ਤੁਹਾਨੂੰ ਜਵਾਬ ਦਿੱਤਾ ਕਿ ਤੁਸੀਂ ਵਿਨਾਸ਼ ਪੁਰਸ਼ ਹੋ। ਤੇ ਉਸ ਲਿਹਾਜ਼ ਨਾਲ ਹੁਣ ਤੁਸੀਂ ਹੈਟ੍ਰਿਕ ਬਣਾਉਣ ਜਾ ਰਹੇ ਹੋ ਜੋਸ਼ੀ ਜੀ, ਕਿਉਂਕਿ ਤੁਹਾਡੇ ਮਨ ਵਿੱਚ ਹੈ ਕਿ ਹਾਰ ਦੀ ਹੈਟ੍ਰਿਕ ਬਣਾ ਕੇ ਤਿੰਨ ਵਾਰੀ ਫੇਰ ਹੀ ਤੁਸੀਂ ਰਾਜਨੀਤੀ ਚੋਂ ਵਿਦਾ ਹੋਵੋਗੇ। ਸੋ ਡਰੱਗ ਮਾਫੀਆ ਦਾ ਦਬਾਅ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕ ਆਤੰਕਿਤ ਨੇ, ਚੋਰੀਆਂ ਹੋ ਰਹੀਆਂ, ਡਾਕੇ ਵੱਜ ਰਹੇ ਨੇ। ਔਰ ਇੱਕ ਹਜ਼ਾਰ ਰੁਪਏ ਦੀ ਜਿਹੜੀ ਯੋਜਨਾ ਕਹੀ ਸੀ, ਅੱਜ ਉਹ ਆਮ ਆਦਮੀ ਪਾਰਟੀ ਦੀ ਯੋਜਨਾ ਕਿਤੇ ਨਜ਼ਰ ਨਹੀਂ ਆ ਰਹੀ। ਸੋ ਇਹ ਤੁਹਾਨੂੰ ਆਮ ਆਦਮੀ ਪਾਰਟੀ ਦਾ ਰਿਪੋਰਟ ਕਾਰਡ ਹੈ ਕਿ ਇਸੇ ਕਰਕੇ ਆਮ ਆਦਮੀ ਪਾਰਟੀ ਨੇ ਕਾਰਪੋਰੇਸ਼ਨ ਦੇ ਇਲੈਕਸ਼ਨ ਤੇਈ ਜਨਵਰੀ ਤੋਂ ਪਹਿਲੀ ਵਾਰੀ ਹੋਇਆ, ਤੇਈ ਜਨਵਰੀ ਪਿਛਲੇ ਸਾਲ ਤੋਂ ਡਿਊ ਨੇ, ਹਿੰਮਤ ਨਹੀਂ ਪਈ ਲੋਕਾਂ ਤੋਂ ਡਰਦੇ ਕਿ ਉਹ ਇਲੈਕਸ਼ਨ ਆਮ ਆਦਮੀ ਪਾਰਟੀ ਕਰਵਾ ਸਕੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਬੁਕਲੇਟ ਦੀ ਸਾਰੀ ਡਿਟੇਲ ਦਿੱਤੀ ਹੈ, ਮੈਂ ਪੜ੍ਹ ਦਿੱਤੇ ਹੈ ਜਿਹੜੇ ਫੈਕਟਰ, ਬਾਕੀ ਤੁਸੀਂ ਬੁਕਲੇਟ ਤੋਂ ਪੜ੍ਹ ਕੇ ਲਿਖ ਦੇਣਾ। ਜਿਹੜੀ ਅਕਾਲੀ ਦਲ ਦਾ ਕੈਂਡੀਡੇਟ ਹੈ ਅਨਿਲ ਜੋਸ਼ੀ, ਪਹਿਲੇ ਤੇ ਮੈਂ ਅਨਿਲ ਜੋਸ਼ੀ ਜੀ ਤੋਂ ਇਹ ਜਵਾਬ ਮੰਗਣਾ ਕਿ ਸਾਰੇ ਅਸੀਂ ਭਾਰਤੀ ਜਨਤਾ ਪਾਰਟੀ 'ਚ ਗਏ ਹਾਂ, ਅਵਿਨਾਸ਼ ਰਾਏ ਖੰਨਾ ਜੀ ਸਾਡੇ ਸੀਨੀਅਰ ਨੇ, ਸੁਰੇਸ਼ ਚੰਦੇਲ ਜੀ, ਸਾਰੇ ਗਏ ਆ, ਤੇ ਉਸ ਲੈਵਲ ਤੇ ਤੁਸੀਂ ਅੱਜ ਕਿਉਂ ਬਾਹਰ ਧਕੇਲੇ ਗਏ? ਤੁਹਾਡੇ ਵਿਵਹਾਰ, ਤੁਹਾਡੇ ਆਚਰਣ ਕਰਕੇ ਤੁਸੀਂ ਬਾਹਰ ਧਕੇਲੇ ਗਏ। ਔਰ ਅੱਜ ਮੈਂ ਤੁਹਾਡੇ ਤੋਂ ਇਹ ਜਵਾਬ ਮੰਗਣਾ ਕਿ ਜਿਹੜਾ ਸੁਖਬੀਰ ਬਾਦਲ ਜੀ ਤੁਸੀਂ ਇਹ ਬਿਆਨ ਦਿੱਤਾ ਹੈ ਹੁਕਮਨਾਮਾ ਹੀ ਜਾਰੀ ਕਰਤਾ ਕਿ ਸਿੱਖ ਬੰਧੂ ਬੀਜੇਪੀ ਨੂੰ ਵੋਟ ਨਾ ਦੇਣ, ਤੇ ਇਹ ਹੁਕਮਨਾਮਾ ਜਾਰੀ ਕਰਨ ਦਾ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ? ਹੁਕਮਨਾਮਾ ਜਾਰੀ ਕਰਦੇ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ, ਤੇ ਕੀ ਤੁਸੀਂ ਅੱਜ ਉਹਨਾਂ ਦੀ ਤਾਕਤ ਵਰਤਣੀ ਸ਼ੁਰੂ ਕਰ ਦਿੱਤੀ ਹੈ? ਅੱਜ ਪ੍ਰਧਾਨ ਮੰਤਰੀ ਜੀ ਹਿੰਦੂਆਂ ਦੇ ਵੀ ਪ੍ਰਧਾਨ ਮੰਤਰੀ ਨੇ, ਸਿੱਖ ਬੰਧੂਆਂ ਦੇ ਵੀ ਪ੍ਰਧਾਨ ਮੰਤਰੀ ਨੇ, ਮੁਸਲਿਮ ਦੇ ਵੀ ਪ੍ਰਧਾਨ ਮੰਤਰੀ ਨੇ, ਕ੍ਰਿਸਚਨ ਦੇ ਵੀ ਪ੍ਰਧਾਨ ਮੰਤਰੀ ਨੇ, ਜੈਨ ਦੇ ਵੀ ਪ੍ਰਧਾਨ ਮੰਤਰੀ ਨੇ, ਬੌਧ ਦੇ ਵੀ ਪ੍ਰਧਾਨ ਮੰਤਰੀ ਨੇ। ਉਸੇ ਕਰਕੇ ਸੀਏਏ ਉਹਨਾਂ ਨੇ ਲਾਗੂ ਕੀਤਾ ਹੈ ਕਿ ਸੀਏਏ ਲਾਗੂ ਕਰਕੇ ਅੱਜ ਜਿੰਨੀਆਂ ਮੈਂ ਕੈਟਾਗਰੀਜ਼ ਦੱਸੀਆਂ ਨੇ ਮੁਸਲਿਮ ਦੇਸ਼ਾਂ ਦੇ ਵਿੱਚ, ਜਿਹੜਾ ਕਿ ਪਾਕਿਸਤਾਨ ਹੈ, ਬੰਗਲਾਦੇਸ਼ ਹੈ, ਅਫਗਾਨਿਸਤਾਨ, ਜਿੱਥੇ ਕਿ ਇਹ ਬੰਧੂ ਸਾਡੇ ਹਿੰਦੂ, ਸਿੱਖ ਬੰਧੂ, ਬੌਧ, ਪਾਰਸੀ, ਜੈਨ ਜਿਹੜੇ ਆਤੰਕਿਤ ਸੀ, ਜਿਨ੍ਹਾਂ ਦਾ ਸ਼ੋਸ਼ਣ ਹੋ ਰਿਹਾ ਸੀ, ਜਿਨ੍ਹਾਂ ਦੀ ਹੱਤਿਆ ਹੋ ਰਹੀ ਸੀ, ਜਿਨ੍ਹਾਂ ਦਾ ਧਰਮ ਪਰਿਵਰਤਨ ਹੋ ਦੀ ਰਾਜਨੀਤੀ ਕੀਤੀ, ਭਾਵੇਂ ਉਹ ਮਮਤਾ ਬੈਨਰਜੀ ਬੈਨਰਜੀ ਹੋਏ, ਭਾਵੇਂ ਉਹ ਕਾਂਗਰਸ ਹੋਏ, ਤੇ ਅੱਜ ਉਹਨਾਂ ਨੂੰ ਬਾਹਰ ਖਦੇੜਨ ਦਾ ਜਿਹੜਾ ਹੈ ਉਹ ਉਪਰਾਲਾ ਕਿਹਨੇ ਕੀਤਾ ਹੈ? ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ ਹੈ। ਜਦ ਕਿ ਰਾਹੁਲ ਗਾਂਧੀ ਕਹਿੰਦੇ ਨੇ ਕਿ ਮੈਂ ਤਿੰਨ ਸੌ ਸੱਤਰ ਧਾਰਾ ਜਿਹੜੀ ਹੈਗੀ ਹੈ ਆਵਾਂਗਾ ਤੇ ਖਤਮ ਕਰ ਦਿਆਂਗਾ, ਆਤੰਕਵਾਦ ਨੂੰ ਫੇਰ ਮੈਂ ਸੰਰਕਸ਼ਣ ਦਿਆਂਗਾ ਕਸ਼ਮੀਰ ਦੇ ਵਿੱਚ। ਉਹ ਰਾਹੁਲ ਗਾਂਧੀ ਜਿਹੜੇ ਨੇ ਉਹ ਆ ਕੇ ਕਹਿੰਦੇ ਨੇ ਕਿ ਜਿਹੜੇ ਵੀ ਰਾਸ਼ਟਰ ਵਿਰੋਧੀ ਕਾਨੂੰਨ ਭਾਰਤੀ ਜਨਤਾ ਪਾਰਟੀ ਨੇ ਬੰਦ ਕੀਤੇ ਨੇ, ਉਹ ਮੈਂ ਸਾਰੇ ਲਾਗੂ ਕਰਾਂਗਾ, ਸਿਰਫ ਵੋਟ ਬੈਂਕ ਦੀ ਰਾਜਨੀਤੀ ਦੇ ਲਈ। ਉਸੇ ਪਾਸੇ ਹੀ ਨਾਲ ਤੁਸੀਂ ਦੇਖੋ ਕਿ ਪ੍ਰਧਾਨ ਮੰਤਰੀ ਜੀ ਨੇ ਉਹ ਪੰਜਵੇਂ ਨੰਬਰ ਤੇ ਆ ਗਈ ਹੈ। ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਉਹ ਤੀਸਰੇ ਨੰਬਰ ਤੇ ਅਸੀਂ ਲੈ ਕੇ ਆਵਾਂਗੇ ਔਰ ਪ੍ਰਧਾਨ ਮੰਤਰੀ ਦੋ ਹਜ਼ਾਰ ਸੰਤਾਲੀ ਦਾ ਸੁਪਨਾ ਦੇਖਦੇ ਨੇ ਕਿ ਉੱਥੇ ਪਹੁੰਚੇਗਾ, ਇਹ ਸੋਨੇ ਦੀ ਚਿੜੀਆ ਬਣੇਗਾ ਔਰ ਇੱਥੋਂ ਦੇ ਜਿਹੜੇ ਨਾਗਰਿਕ ਹੋਣਗੇ ਉਹਨਾਂ ਦਾ ਜੀਵਨ ਸਰਵ ਸੁਵਿਧਾ ਸੰਪੰਨ ਹੋਏਗਾ। ਉਹ ਪੱਚੀ ਸਾਲਾਂ ਮੈਂ ਪੁੱਛਣਾ ਚਾਹੁੰਦਾ ਕਿ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਹੋਇਆ, ਉਹਦੇ ਵਿੱਚ ਸੁਖਬੀਰ ਬਾਦਲ ਜੀ ਨੂੰ ਬੜਾ ਨਿੱਘਾ ਸੱਦਾ ਜਿਹੜਾ ਪ੍ਰਧਾਨ ਮੰਤਰੀ ਮੋਦੀ ਜੀ ਔਰ ਉਸ ਪੰਜਾਬ ਦੇ ਵਿੱਚ ਮੋਦੀ ਜੀ ਦੁਆਰਾ ਅਠਾਰਾਂ ਹਜ਼ਾਰ ਇੱਕ ਸੌ ਸੱਤਰ, ਇਹ ਤੁਹਾਨੂੰ ਮਿਲ ਵੀ ਜਾਏਗੀ ਬੁਕਲੇਟ ਸਾਡੀ, ਅਠਾਰਾਂ ਹਜ਼ਾਰ ਇੱਕ ਸੌ ਸੱਤਰ ਕਿਸਾਨਾਂ ਨੂੰ ਛੇ ਹਜ਼ਾਰ ਰੁਪਏ ਦਾ ਜਿਹੜੀ ਪੈਨਸ਼ਨ ਹੈ ਉਹ ਸਕੀਮ ਦਿੱਤੀ ਹੈ ਔਰ ਉਹਦੇ ਨਾਲ ਸੋਇਲ ਕਾਰਡ ਦੀ ਸਕੀਮ ਵੀ ਦਿੱਤੀ ਹੈ ਕਿ ਜਿਹੜਾ ਸੋਇਲ ਕਾਰਡ ਹੈ ਕਿ ਤੁਸੀਂ ਮਿੱਟੀ 'ਚੋਂ ਟੈਸਟਿੰਗ ਕਰੋ ਔਰ ਟੈਸਟਿੰਗ ਕਰਨ ਤੋਂ ਬਾਅਦ ਸਿਰਫ ਉਹ ਖਾਦ ਪਾਓ ਜਿਹਦੀ ਲੋੜ ਹੈ, ਨਾਈਟ੍ਰੋਜਨ ਦੀ ਲੋੜ ਹੈ, ਫਾਸਫੋਰਸ ਦੀ ਲੋੜ ਹੈ, ਕਿਸੇ ਦੀ ਲੋੜ ਹੈ, ਉਹੀ ਖਾਦ ਪਾਓ। ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ, ਕਿਉਂਕਿ ਇਹਦੇ ਨਾਲ ਪ੍ਰਦੂਸ਼ਣ ਔਰ ਕੈਂਸਰ ਵੀ ਫੈਲਦਾ ਹੈਗਾ। ਉਸ ਤੋਂ ਬਾਅਦ ਛਿਆਸੀ ਸੌ ਨੌ ਸੋਇਲ ਕਾਰਡ ਜਿਹੜੇ ਨੇ ਉਹ ਦਿੱਤੇ ਨੇ, ਜਿਹੜੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਔਰ ਛੇ ਹਜ਼ਾਰ ਰੁਪਏ ਸਾਰੇ ਕਿਸਾਨਾਂ ਨੂੰ ਛੇ ਹਜ਼ਾਰ ਰੁਪਏ ਸਾਲਾਨਾ ਜਿਹੜੀ ਸਨਮਾਨ ਇੱਕ ਨਿਧੀ ਦੇ ਰਹੇ ਨੇ, ਉਹ ਕਿਸਾਨ ਸਨਮਾਨ ਨਿਧੀ ਜਿਹੜੀ ਹੈ ਉਹ ਮੋਦੀ ਜੀ ਦੀ ਸਰਕਾਰ ਨਿਰੰਤਰ ਦੇ ਰਹੀ ਹੈ, ਜਿਹੜੀ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਸੀ ਦਿੱਤੀ।
ਕਿੰਨਾ ਕੁ ਇੱਥੇ ਐਨਰਜੀ ਦਾ ਕੰਮ ਹੋਇਆ, ਕੋਈ ਸੋਲਰ ਕਿੰਨੀ ਕੁ ਲੱਗੀ? ਤੇ ਅਗਰ ਆਪਣੇ ਸਾਹਮਣੇ ਜਿਹੜਾ ਸੀਵਰੇਜ ਆ ਘਰ ਦਾ, ਦੋ ਟਰਮਾਂ ਹੋ ਗਈਆਂ, ਦੋ ਟਰਮਾਂ ਉਹ ਨਹੀਂ ਠੀਕ ਕਰ ਸਕੇ, ਤੇ ਬਾਕੀ ਇਹਨਾਂ ਨੇ ਕੀ ਕਰਨਾ ਹੈ? ਇਹ ਸਾਹਮਣੇ ਪ੍ਰੈਕਟੀਕਲ ਇਸ਼ੂਜ਼ ਨੇ। ਦੇਖੋ, ਮੈਂ ਸ਼ੁਰੂ ਤੋਂ ਹੀ ਕਿਹਾ ਹੈ ਕਿ ਅਸੀਂ ਮੇਰੀ ਮਿੱਟੀ ਘੱਟਾ ਸੁੱਟਣ ਦੀ ਰਾਜਨੀਤੀ ਨਹੀਂ ਆ, ਲੇਕਿਨ ਜਿਹੜੇ ਫੈਕਟਸ ਨੇ ਉਹ ਤਾਂ ਦੇਖਣੇ ਨਾ। ਹੁਣ ਇਹ ਦੱਸੋ, ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਚੰਡੀਗੜ੍ਹ ਗੋਲਫ ਕਲੱਬ ਲਈ ਪੈਸਾ ਦਿੱਤਾ ਇਹਨਾਂ ਨੇ। ਇਹ ਤਾਂ ਹਕੀਕਤ ਹੈ। ਚੰਡੀਗੜ੍ਹ ਗੋਲਫ ਕਲੱਬ ਇਹ ਅੰਮ੍ਰਿਤਸਰ ਲਈ ਡਿਵੈਲਪਮੈਂਟ ਇਸ਼ੂਜ਼ ਨਹੀਂ ਹੈਗੇ। ਤੁਸੀਂ ਜਰਾ ਜਾ ਕੇ ਦੇਖੋ, ਆ ਡੰਪ 'ਚ ਜਾ ਕੇ ਦੇਖੋ ਤੇ ਤੁਸੀਂ ਦੇਖ ਲਓਗੇ ਅਗਲੇ ਦੋ ਤਿੰਨ ਦਿਨਾਂ 'ਚ ਕੀ ਉੱਥੇ ਇਨੀਸ਼ੀਏਟਿਵ ਲਏ ਜਾ ਰਹੇ ਨੇ। ਦੋ ਸਾਲ, ਦੋ ਟਰਮਾਂ ਹੋ ਗਈਆਂ ਇੱਥੇ, ਦੋ ਟਰਮਾਂ। ਆ ਸਾਹਮਣੇ ਜਿਹੜਾ ਡਰੇਨ ਆ ਉਹਨੂੰ ਦੇਖੋ। ਕਿਸੇ ਵੀ ਕਿਸੇ ਵੀ ਕਾਲੋਨੀ ਜਾਓ, ਕਿਸੇ ਵੀ ਕਾਲੋਨੀ 'ਚ, ਦਿਹਾਤ 'ਚ, ਅਰਬਨ ਏਰੀਆ 'ਚ, ਆਪਣੀਆਂ ਸਾਡੀਆਂ ਮਾਵਾਂ ਤੇ ਭੈਣਾਂ ਨਸ਼ੇ ਦੇ ਨਸ਼ੇ ਤੋਂ ਤੰਗ ਨੇ ਤੇ ਉਹਦੀ ਕੋਈ ਗੱਲ ਹੀ ਨਹੀਂ। ਦੇਖੋ, ਇਹ ਬਾਕੀ ਉਹ ਉਹ ਕਹਿੰਦੇ ਨੇ, ਇੱਕ ਹੋਰ ਚੀਜ਼ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਔਜਲਾ ਸਾਹਿਬ ਨੇ ਇੱਕ ਪਿੰਡ ਸੰਸਦ ਆਦਰਸ਼ ਗ੍ਰਾਮ ਯੋਜਨਾ 'ਚ ਇੱਕ ਪਿੰਡ ਨਹੀਂ ਅਡਾਪਟ ਕੀਤਾ। ਤੁਸੀਂ ਅਕਾਊਂਟੇਬਿਲਿਟੀ ਲਓ ਉਹਦੀ। ਤੇ ਕਲੇਮ ਕਰਦੇ ਨੇ ਕਈ ਕਈ ਸਕੂਲ ਮੈਂ ਅਪਗ੍ਰੇਡ ਕਰਵਾਤੇ, ਬਟ ਆਪਣੇ ਪਿੰਡ ਦਾ ਇੱਕ ਸਕੂਲ ਇੱਕ ਸਕੂਲ ਜਾ ਕੇ ਦੇਖ ਲਓ, ਉਹ ਅਪਗ੍ਰੇਡ ਹੋਇਆ, ਉਹਦੀ ਕੰਡੀਸ਼ਨ ਬੈਟਰ ਹੈ ਕਿ ਵਰਸ ਹੈ? ਉਹ ਜਿਹੜਾ ਆਪਣੇ ਪਿੰਡ ਦਾ ਨਹੀਂ ਸਕੂਲ ਕਰਵਾ ਸਕਦਾ, ਬਾਕੀਆਂ ਦਾ ਕੀ ਕਰਨਾ ਜੀ? ਬਾਕੀ ਦੇਖੋ, ਉਹ ਕਹਿੰਦੇ ਮੈਂ ਆਈ I am construct ਕਰਵਾਤਾ, ਤੇ ਸਭ ਨੂੰ ਪਤਾ ਜੇਟਲੀ ਸਾਹਿਬ ਲੈ ਕੇ ਆਏ, ਮੋਦੀ ਸਾਹਿਬ ਦੀ ਸਰਕਾਰ ਲੈ ਕੇ ਆਏ, ਕਿੰਨੀਆਂ ਹੋਰ। ਪਰ ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਜਦੋਂ ਇੱਥੋਂ ਜਦੋਂ ਇੱਥੋਂ ਆਈ I T ਤੇ ਸੈਂਟਰਲ ਯੂਨੀਵਰਸਿਟੀ ਬਠਿੰਡੇ ਲੈ ਗਏ ਤੇ ਇਹ ਸੁੱਤੇ ਸੀਗੇ? ਅਸੀਂ ਦੇਖੋ ਕੰਕਰੀਟਲੀ ਹਰ ਚੀਜ਼ਾਂ 'ਚ, ਮੈਂ ਕਿਉਂਕਿ ਐਤਕਾਂ ਇਹ ਪ੍ਰੈਸ ਕਾਨਫਰੰਸ ਜੋ ਹੋਇਆ ਹੈ ਇਸ ਵੇਲੇ, ਜੋ ਇੱਥੇ ਕੇਂਦਰ ਸਰਕਾਰ ਨੇ, ਮੋਦੀ ਜੀ ਇਹ ਤੁਹਾਨੂੰ ਹੋਰ ਵੀ ਡਿਟੇਲ ਐਕਸਪ੍ਰੈਸ ਹਾਈਵੇ ਮੈਂ ਤੁਹਾਨੂੰ ਦੱਸਿਆ ਆ ਕਿ ਭਾਜਪਾ ਦੀ ਸਰਕਾਰ, ਮੋਦੀ ਸਾਹਿਬ, ਗਡਕਰੀ ਜੀ ਜੋ ਜੋ ਕੀਤਾ, ਲੇਕਿਨ ਦੋ ਦਿਨਾਂ ਦੇ ਬਾਅਦ ਮੈਂ ਤੁਹਾਨੂੰ ਕੰਕਰੀਟਲੀ ਦੱਸਾਂਗਾ, ਜੋ ਮੈਂ ਪਹਿਲਾਂ ਵੀ ਦੱਸਦਾ ਰਿਹਾ ਕਿ ਅਸੀਂ ਲੋਕਲ ਲੈਵਲ ਤੇ ਕਿਹੜੇ ਕਿਹੜੇ ਸੋਲਿਊਸ਼ਨਸ ਮੈਂ ਆਫਰ ਕੀਤੇ ਨੇ, ਲੇਕਿਨ ਇੱਕ ਜਗ੍ਹਾ ਅਸੀਂ ਇਕੱਠੇ ਕਰਕੇ ਉਹਨਾਂ ਨੂੰ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।